ਅੰਮ੍ਰਿਤਸਰ ਰੋਡ ਪੱਟੀ ਵਿਖੇ ਸਥਿਤ ਸੋਹਲ ਕਾਰ ਸਟੀਰੀਓ ਨੂੰ ਦੇਰ ਰਾਤ ਅਚਾਨਕ ਅੱਗ ਲੱਗਣ ਦਾ ਕਾਰਨ ਬਿਜਲੀ ਦੀ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਅੱਗ ਲੱਗਣ ਨਾਲ ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨ ਦੇ ਮਾਲਕ ਜਗਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਦੁਕਾਨ ਬੰਦ ਕਰਕੇ ਘਰ ਗਿਆ ਤਾਂ ਸਵੇਰੇ 4 ਵਜੇ ਫੋਨ ਆਇਆ ਕਿ ਦੁਕਾਨ ਵਿੱਚੋਂ ਧੂੰਆਂ ਨਿਕਲ ਰਿਹਾ ਹੈ। ਜਦੋਂ ਆ ਕੇ ਵੇਖਿਆ ਤਾਂ ਦੁਕਾਨ ਵਿੱਚ ਅੱਗ ਲੱਗੀ ਹੋਈ ਸੀ ਤੇ ਬੜੀ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ ਗਿਆ, ਪਰ ਉਦੋਂ ਤੱਕ ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ। ਅੱਗ ਲੱਗਣ ਨਾਲ ਕਰੀਬ 10 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਸਨੇ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਕੀਤੀ ਹੈ।
ਕੀ ਨਾਮ ਵੀਰ ਜੀ?
ਜਗਜੀਤ ਸਿੰਘ।
ਵੀਰ, ਕੀ ਗੱਲ ਹੋਈ ਜੀ?
ਇਹ ਸ਼ਾਰਟ ਸਰਕਟ ਹੀ ਹੋਇਆ ਤੇ ਸਵੇਰੇ 4 ਵਜੇ ਫੋਨ ਆਇਆ ਸਾਨੂੰ। ਰਾਹਦਾਰੀ ਨੇ ਫੋਨ ਕੀਤਾ ਤੇ ਉਹਨਾਂ ਦੱਸਿਆ ਵੀ ਐਵੇਂ ਕਰਕੇ ਦੁਕਾਨ 'ਚੋਂ ਧੂੰਆਂ ਨਿਕਲਣ ਡਿਆ, ਤੇ ਜਦੋਂ ਅਸੀਂ ਆਏ ਤੇ ਫਿਰ ਉਹਨਾਂ ਚਿਰ ਨੂੰ ਸੜ ਗਿਆ ਸਾਰਾ ਕੁਛ।
ਕਿੰਨਾ ਕੁ ਨੁਕਸਾਨ ਹੋ ਗਿਆ?
10 ਕੁ ਲੱਖ ਦਾ ਹੋ ਗਿਆ।
ਦੁਕਾਨ ਕਿੱਥੇ ਹੈਗੀ ਤੁਹਾਡੀ?
ਅੰਮ੍ਰਿਤਸਰ ਰੋਡ।
ਕੀ ਮੰਗ ਕਰਦੇ ਜੀ?
ਤੇ ਜੋ ਵੀ ਮੇਰਾ ਮਤਲਬ ਵੀ ਨੁਕਸਾਨ ਹੋਇਆ, ਮੈਨੂੰ ਮੁਆਵਜ਼ਾ ਦਿੱਤਾ ਜਾਵੇ।
ਕਾਹਦੀ ਦੁਕਾਨ ਸੀ ਤੁਹਾਡੀ?
ਕਾਰ ਅਸੈਸਰੀ।
Tarntaran ਤੋਂ ਬਲਜੀਤ ਸਿੰਘ ਦੀ ਰਿਪੋਰਟ। ਅੰਮ੍ਰਿਤਸਰ ਰੋਡ ਪੱਟੀ ਵਿਖੇ ਸਥਿਤ ਸੋਹਲ ਕਾਰ ਸਟੀਰੀਓ ਨੂੰ ਦੇਰ ਰਾਤ ਅਚਾਨਕ ਅੱਗ ਲੱਗਣ ਦਾ ਕਾਰਨ ਬਿਜਲੀ ਦੀ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਅੱਗ ਲੱਗਣ ਨਾਲ ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨ ਦੇ ਮਾਲਕ ਜਗਜੀਤ ਸਿੰਘ ਨੇ ਦੱਸਿਆ ਹੈ ਕਿ ਉਹ ਦੁਕਾਨ ਬੰਦ ਕਰਕੇ ਘਰ ਗਿਆ ਤਾਂ ਸਵੇਰੇ 4 ਵਜੇ ਫੋਨ ਆਇਆ ਕਿ ਦੁਕਾਨ ਵਿੱਚੋਂ ਧੂੰਆਂ ਨਿਕਲ ਰਿਹਾ ਹੈ। ਜਦੋਂ ਆ ਕੇ ਵੇਖਿਆ ਤਾਂ ਦੁਕਾਨ ਵਿੱਚ ਅੱਗ ਲੱਗੀ ਹੋਈ ਸੀ ਤੇ ਬੜੀ ਮੁਸ਼ਕਿਲ ਨਾਲ ਅੱਗ ਤੇ ਕਾਬੂ ਪਾਇਆ ਗਿਆ, ਪਰ ਉਦੋਂ ਤੱਕ ਦੁਕਾਨ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ। ਅੱਗ ਲੱਗਣ ਨਾਲ ਕਰੀਬ 10 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਸਨੇ ਪ੍ਰਸ਼ਾਸਨ ਕੋਲੋਂ ਮਦਦ ਦੀ ਗੁਹਾਰ ਕੀਤੀ ਹੈ।
ਕੀ ਨਾਮ ਵੀਰ ਜੀ?
ਜਗਜੀਤ ਸਿੰਘ।
ਵੀਰ, ਕੀ ਗੱਲ ਹੋਈ ਜੀ?
ਇਹ ਸ਼ਾਰਟ ਸਰਕਟ ਹੀ ਹੋਇਆ ਤੇ ਸਵੇਰੇ 4 ਵਜੇ ਫੋਨ ਆਇਆ ਸਾਨੂੰ। ਰਾਹਦਾਰੀ ਨੇ ਫੋਨ ਕੀਤਾ ਤੇ ਉਹਨਾਂ ਦੱਸਿਆ ਵੀ ਐਵੇਂ ਕਰਕੇ ਦੁਕਾਨ 'ਚੋਂ ਧੂੰਆਂ ਨਿਕਲਣ ਡਿਆ, ਤੇ ਜਦੋਂ ਅਸੀਂ ਆਏ ਤੇ ਫਿਰ ਉਹਨਾਂ ਚਿਰ ਨੂੰ ਸੜ ਗਿਆ ਸਾਰਾ ਕੁਛ।
ਕਿੰਨਾ ਕੁ ਨੁਕਸਾਨ ਹੋ ਗਿਆ?
10 ਕੁ ਲੱਖ ਦਾ ਹੋ ਗਿਆ।
ਦੁਕਾਨ ਕਿੱਥੇ ਹੈਗੀ ਤੁਹਾਡੀ?
ਅੰਮ੍ਰਿਤਸਰ ਰੋਡ।
ਕੀ ਮੰਗ ਕਰਦੇ ਜੀ?
ਤੇ ਜੋ ਵੀ ਮੇਰਾ ਮਤਲਬ ਵੀ ਨੁਕਸਾਨ ਹੋਇਆ, ਮੈਨੂੰ ਮੁਆਵਜ਼ਾ ਦਿੱਤਾ ਜਾਵੇ।
ਕਾਹਦੀ ਦੁਕਾਨ ਸੀ ਤੁਹਾਡੀ?
ਕਾਰ ਅਸੈਸਰੀ।
Tarntaran ਤੋਂ ਬਲਜੀਤ ਸਿੰਘ ਦੀ ਰਿਪੋਰਟ।